ਇਸ ਵੇਲੇ ਆਪਾਂ ਖੜੇ ਹਾਂ ਸ਼ੰਭੂ ਬਾਰਡਰ ਤੇ, ਜਿੱਥੇ ਲਗਾਤਾਰ ਹਰਿਆਣਾ ਜਿਹੜਾ ਪ੍ਰਸ਼ਾਸਨ ਹੈ, ਉਹ ਲਗਾਤਾਰ ਪੰਜਾਬ ਦੀ ਸਰਹੱਦ ਦੇ ਵਿੱਚ ਕਿਸਾਨਾਂ ਦੇ ਉੱਪਰ ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗ ਰਿਹਾ ਹੈ। ਤੁਸੀਂ ਦੇਖ ਰਹੇ ਹੋ AwazeQaumTV ਤੇ ਮੈਂ ਤੁਹਾਡੇ ਨਾਲ ਜੁੜਿਆ ਹਾਂ ਪਰਗਟ ਸਿੰਘ। ਇਹ ਸਵੇਰ ਦਾ ਵਰਤਾਰਾ ਜਿਹੜਾ ਇਸੇ ਤਰੀਕੇ ਨਾਲ ਚੱਲ ਰਿਹਾ ਲਗਾਤਾਰ, ਔਰ ਸੈਂਕੜਿਆਂ ਦੇ ਹਿਸਾਬ ਨਾਲ ਜਿਹੜੇ ਕਿਸਾਨਾਂ ਦੇ ਜਿਹੜੇ ਗੋਲਾ ਆ ਕੇ ਵੱਜਦਾ, ਇੱਕ ਵਾਰੀ ਤਾਂ ਪੂਰੀ ਸੱਟ ਮਾਰਦਾ ਉਹ। ਇਸ ਹਿਸਾਬ ਦਾ ਜਿਹੜਾ ਮਸਲਾ ਇੱਥੇ ਲਗਾਤਾਰ ਬਣਿਆ ਹੋਇਆ ਹੈ। ਤੇ ਪਰ ਜੇ ਪ੍ਰਸ਼ਾਸਨ ਦੀ ਗੱਲ ਕਰਦੇ ਹਾਂ ਕਿ ਪੰਜਾਬ ਦਾ ਪ੍ਰਸ਼ਾਸਨ ਕਿੱਥੇ ਹੈ, ਕਿਸ ਅਧਿਕਾਰ ਨਾਲ ਇਹ ਪੰਜਾਬ ਦੀ ਸਰਹੱਦ ਦੇ ਵਿੱਚ ਗੋਲੀਬਾਰੀ ਕੀਤੀ ਜਾ ਰਹੀ ਹੈ, ਕਿਸ ਅਧਿਕਾਰ ਨਾਲ ਅੱਜ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਿੱਥੇ ਨੇ, ਕਿਸ ਅਧਿਕਾਰ ਨਾਲ ਇਹ ਸਾਡੇ ਹੱਦ ਦੇ ਵਿੱਚ ਜਿਹੜੀ ਆ ਗੋਲੀਬਾਰੀ ਕੀਤੀ ਜਾ ਰਹੀ ਹੈ। ਸੋ ਇੱਥੇ ਜਿਹੜਾ ਕਾਨੂੰਨ ਨੂੰ ਛਿੱਕੇ ਤੇ ਟੰਗਿਆ ਜਾ ਰਿਹਾ ਲਗਾਤਾਰ। ਜੇ ਕਿਸੇ ਦੇਸ਼ ਨਾਲ ਵੀ ਜੰਗ ਲੱਗੀ ਹੋਵੇ ਨਾ, ਤਾਂ ਵੀ ਕਿਸੇ ਖਾਲੀ ਥਾਂ ਦੇ ਵਿੱਚ ਜਿਹੜਾ ਗੋਲਾਬਾਰੀ ਕੀਤੀ ਜਾਂਦੀ ਹੈ ਡਰਾਉਣ ਵਾਸਤੇ। ਪਰ ਜੇ ਇੱਥੇ ਗੱਲ ਕਰਦੇ ਆ, ਇਹ ਲੋਕਾਂ ਨੂੰ ਮਾਰਨ ਲਈ ਕੀਤਾ ਜਾ ਰਿਹਾ ਸਾਰਾ ਕੁਝ। ਜਿਸ ਤਰੀਕੇ ਨਾਲ ਗੋਲੇ ਲਗਾਤਾਰ ਬਰਸਾਏ ਜਾ ਰਹੇ ਨੇ, ਜਿਹੜੇ ਜਿਹੜੇ ਬੰਦੇ ਦੇ ਸਿੱਧਾ ਆ ਕੇ ਹੰਝੂ ਗੈਸ ਦਾ ਗੋਲਾ ਲੱਗਦਾ ਹੈ।